ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਅਰ ਬਾਜ਼ਾਰ ਤੇ ਟ੍ਰੇਡਿੰਗ, ਇਹ ਚੀਜ਼ਾਂ 'ਚ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਨੇ ਜੋ ਨਵੇਂ ਆਏ ਟਰੇਡਰ, ਜੋ ਸਿੱਖੇ ਨੇ ਨਵੇਂ ਨਵੇਂ ਸ਼ੇਅਰ ਬਾਜ਼ਾਰ, ਉਹਨਾਂ ਲਈ ਸਮਝਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਪਰ ਜਿਹੜੀਆਂ ਇਹਨਾਂ 'ਚ ਔਖੀਆਂ ਚੀਜ਼ਾਂ ਨੇ, ਜਿਨ੍ਹਾਂ ਦੇ ਸ਼ਬਦ ਔਖੇ ਨੇ, ਸਾਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਔਖੀਆਂ ਨੇ ਸਮਝਣੀਆਂ, ਉਹ ਚੀਜ਼ਾਂ ਮੈਂ ਤੁਹਾਨੂੰ ਆਸਾਨੀ ਨਾਲ ਕਲੀਅਰ ਕਰਾਊਂਗਾ ਤਾਂ ਕਿ ਤੁਹਾਡੇ ਦਿਮਾਗ 'ਚ ਚੰਗੀ ਤਰ੍ਹਾਂ ਉਹ ਚੀਜ਼ਾਂ ਬੈਠ ਜਾਣ। ਇਹ ਮੇਰਾ ਕਰਨ ਦਾ, ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿਉਂਕਿ ਮੈਂ ਵੀ ਤੁਹਾਡੇ ਵਾਂਗੂ ਨਵਾਂ ਟਰੇਡਰ ਹੀ ਹਾਂ, ਪਰ ਮੈਂ ਲੋਸ ਕਰ ਕਰਕੇ ਸਿੱਖਿਆ ਵਾਂ ਅਤੇ ਲੋਸ ਤਕਰੀਬਨ ਮੈਂ ਆਪਣਾ ਓਵਰਆਲ ਰਿਕਵਰ ਕਰ ਚੁੱਕਿਆ। ਮੈਂ ਨਹੀਂ ਚਾਹੁੰਦਾ ਕਿ ਮੇਰੇ ਭੈਣ ਭਰਾ, ਯਾਰ ਦੋਸਤ ਜਿਹੜੇ ਵੀ ਮੇਰੇ ਨਾਲ ਜੁੜਨਗੇ, ਉਹ ਹੋਰ ਲੋਸ ਆਪਣਾ ਵੀ ਕਰਨ, ਤਾਂ ਕਿ ਉਹਨਾਂ ਨੂੰ ਬਾਅਦ 'ਚੋਂ ਨਿਰਾਸ਼ਾ ਹੋਵੇ ਕਿ ਅਸੀਂ ਆ ਕੇ ਇੱਥੇ ਲੋਸ ਕੀਤਾ। ਅਕਸਰ ਆਪਾਂ ਇਹ ਗੱਲ ਸੁਣਨ ਨੂੰ ਮਿਲਦੀ ਆਪਾਂ ਨੂੰ ਕਿ ਟਰੇਡਿੰਗ ਦੇ ਵਿੱਚ, ਸ਼ੇਅਰ ਬਾਜ਼ਾਰ ਦੇ ਵਿੱਚ 99%, 90% ਲੋਕ ਲੋਸ ਹੀ ਕਰਾਉਂਦੇ ਨੇ ਅਤੇ 1% ਜਾਂ 10% ਹੀ ਉਹਨਾਂ 'ਚੋਂ ਕਮਾਈ ਕਰਦੇ ਨੇ, ਪ੍ਰੋਫਿਟੇਬਲ ਹੁੰਦੇ ਨੇ। ਪਰ ਅੱਜ ਆਪਾਂ ਇਹ ਚੀਜ਼ ਜਿਹੜੀਆਂ ਨੇ, ਬੇਸਿਕ ਚੀਜ਼ਾਂ ਨੇ, ਜਿਹੜੀਆਂ ਨਵੇਂ ਟਰੇਡਰ ਦੇ ਨਹੀਂ ਆਉਂਦੀਆਂ ਸਮਝ ਅਤੇ ਉਹ ਆਪਣਾ ਓਵਰਆਲ ਲੋਸ ਹੀ ਕਰਾਉਂਦੇ ਨੇ, ਉਹ ਚੀਜ਼ਾਂ ਮੈਂ ਹੌਲੀ ਹੌਲੀ ਵੀਡੀਓ ਬਣਾ ਕੇ ਤੁਹਾਨੂੰ ਸਾਰੀਆਂ ਕਲੀਅਰ ਕਰੂੰਗਾ। ਜਿਸ ਵੀਡੀਓ ਮੇਰੀ ਦੇ ਥੱਲੇ ਜੋ ਤੁਸੀਂ ਕਮੈਂਟ ਕਰੋਗੇ ਕਿ ਇਸ ਚੀਜ਼ 'ਤੇ ਸਾਨੂੰ ਵੀਡੀਓ ਦੱਸੋ, ਇਹ ਸਾਡੇ ਸਮਝ ਨਹੀਂ ਆਉਂਦੀ, ਅਗਲੀ ਵੀਡੀਓ ਉਸੇ ਟੋਪਿਕ 'ਤੇ ਹੋਊਗੀ ਅਤੇ ਉਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਜਿਹੜਾ ਉਹ ਡਾਊਟ ਹੋਊਗਾ, ਉਹ ਕਲੀਅਰ ਹੋ ਜਾਇਆ ਕਰੂਗਾ, ਤੁਹਾਨੂੰ ਹੋਰ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪਿਆ ਕਰੂ। ਮੈਂ ਕਹਿੰਦਾ ਕਿ ਜੇ ਮੈਂ ਆਪਣਾ ਲੋਸ ਕਰਾ ਕੇ ਸਿੱਖਿਆ, ਮੈਂ ਹੁਣ ਜਿੰਨੇ ਮੇਰੇ ਨਾਲ ਜੁੜਨ, ਉਹ ਆਪਣਾ ਲੋਸ ਨਾ ਕਰਾਉਣ ਅਤੇ ਉਹ ਸਿੱਖਣ, ਤਾਂ ਕਿ ਉਹਨਾਂ ਦੇ ਪੈਸੇ ਡੁੱਬਣ ਤੋਂ ਬਚ ਜਾਣ। ਹੁਣ ਮੇਰੀਆਂ ਜਿਹੜੀਆਂ ਮੇਨ ਚੀਜ਼ਾਂ ਮੈਨੂੰ ਦਿੱਕਤਾਂ ਆਈਆਂ ਨੇ ਸਿੱਖਣ ਦੇ ਵਿੱਚ, ਮੈਨੂੰ ਲੱਗਦਾ ਕਿ ਜਿਹਨਾਂ ਕਰਕੇ ਮੈਂ ਲੋਸ ਕੀਤਾ, ਹੋਰ ਵੀ ਕਰਨਗੇ, ਆਉਣ ਵਾਲੇ ਵੀ ਕਰਨਗੇ, ਜਾਂ ਜਿਹੜੇ ਆਏ ਹੋਏ ਨੇ, ਜਿਹੜੇ ਨਵੇਂ ਨੇ, ਉਹ ਕਰਦੇ ਹੋਣਗੇ। ਇਹ ਚੀਜ਼ਾਂ ਤੁਹਾਨੂੰ ਮੈਂ ਕਲੀਅਰਲੀਆਂ ਸਮਝਾ ਦੂੰਗਾ। ਮੈਨੂੰ ਸਭ ਤੋਂ ਪਹਿਲਾਂ ਜਿਹੜੀ ਆਈ ਸੀ, ਮੈਨੂੰ ਲੱਗਦਾ ਉਹੀ ਦਿੱਕਤ ਸਭ ਨੂੰ ਹੋਣੀ ਆ। ਇੱਕ ਜਿਹੜੇ ਸ਼ਬਦ ਹੀ ਬਹੁਤ ਔਖੇ ਦਿੱਤੇ ਹੋਏ ਨੇ, ਹੈ ਕੁਛ ਨਹੀਂ, ਬਸ ਉਹਨਾਂ ਦੇ ਨਾਮ ਔਖੇ ਨੇ ਟਰੇਡਿੰਗ ਦੇ ਵਿੱਚ। ਸਭ ਤੋਂ ਪਹਿਲਾਂ ਜੋ ਪ੍ਰਾਈਸ ਐਕਸ਼ਨ ਆ ਜਾਂਦਾ, ਉਸ ਤੋਂ ਬਾਅਦ ਆ ਜਾਂਦਾ ਚਾਰਟ ਪੈਟਰਨ ਆ ਜਾਂਦਾ, ਉਸ ਤੋਂ ਬਾਅਦ ਕੈਂਡਲ ਸਟਿਕ ਪੈਟਰਨ ਆ ਜਾਂਦਾ, ਫਿਰ ਆ ਜਾਂਦਾ ਟਾਈਮ ਫਰੇਮ। ਅੱਜ ਆਪਾਂ ਟਾਈਮ ਫਰੇਮ 'ਤੇ ਹੀ ਗੱਲ ਕਰਾਂਗੇ। ਟਾਈਮ ਫਰੇਮ ਕੀ ਆ? ਸਿੰਪਲ ਜਿਹੀ ਗੱਲ ਆ। ਟਾਈਮ ਫਰੇਮ ਵੀ ਹੁਣ ਜੇ ਆਪਾਂ ਟਰੇਡਿੰਗ ਕਰਨੀ ਆ, ਅਸੀਂ ਹੁਣ ਐਂਟਰੀ ਲਿੱਤੀ, ਆਪਣਾ ਪ੍ਰੋਫਿਟ ਲੈ ਕੇ 2 ਮਿੰਟ 'ਚ, 5 ਮਿੰਟ 'ਚ ਬਾਹਰ ਚਲ ਜਾਣਾ। ਇਹਦੇ ਲਈ ਤੁਹਾਨੂੰ ਕੀ ਵਰਤਣਾ ਪਊਗਾ? Time frame. ਜੇ ਤੁਸੀਂ ਆਏ ਤਾਂ ਗਏ, ਤੁਸੀਂ ਪ੍ਰੋਫਿਟ ਲਿੱਤਾ ਨਾਲ ਹੀ, ਇਹਦੇ ਲਈ ਤੁਹਾਡਾ ਕੈਪੀਟਲ ਵੱਧ ਲੱਗਣਾ।
ਪੈਸੇ ਤੁਸੀਂ ਵੱਧ ਲਾਉਣੇ ਆ, 5 ਮਿੰਟ 'ਚ ਪ੍ਰੋਫਿਟ ਲੈ ਕੇ, ਇਹਦੇ ਲਈ ਸਿੰਪਲ ਜਿਹੀ ਚੀਜ਼ ਆ ਕਿ ਤੁਹਾਨੂੰ 1 ਤੋਂ 5 ਮਿੰਟ ਦਾ ਟਾਈਮ ਫਰੇਮ ਵਰਤਣਾ ਪਊਗਾ। ਜੇ ਤੁਸੀਂ ਪੂਰਾ ਦਿਨ ਟਾਈਮ ਕਰਨੀ ਆ ਟਰੇਡਿੰਗ, ਉਹਦੇ ਲਈ ਤੁਹਾਨੂੰ 15 ਮਿੰਟ ਦਾ ਟਾਈਮ ਫਰੇਮ ਯੂਜ਼ ਕਰਨਾ ਪਊਗਾ, ਕਿਉਂਕਿ 15 ਮਿੰਟ ਦੇ ਟਾਈਮ ਫਰੇਮ 'ਤੇ ਜਿੱਥੇ ਤੁਹਾਨੂੰ ਐਂਟਰੀ ਲੱਗਿਆ ਕਿ ਇੱਥੇ ਸਾਡੀ ਐਂਟਰੀ ਬਣਦੀ ਆ, ਇੱਥੇ ਅਸੀਂ ਐਂਟਰੀ ਲੈ ਕੇ ਆਪਣਾ ਪ੍ਰੋਫਿਟ ਬੁੱਕ ਕਰਕੇ ਨਿਕਲ ਜਾਣਾ। ਉਹਦੇ ਲਈ ਤੁਹਾਨੂੰ 9 ਤੋਂ 3 ਵਜੇ ਤੱਕ, 9:15 ਤੋਂ 3:15 ਵਜੇ ਤੱਕ ਮਾਰਕੀਟ ਨੂੰ ਰੀਡ ਕਰਨਾ ਪੈਣਾ, ਦੇਖਣਾ ਪੈਣਾ। ਹੁਣ ਆਪਾਂ ਟਾਈਮ ਫਰੇਮ ਦੀ ਗੱਲ ਕਰੀਏ, ਜੋ ਜਲਦੀ ਨਹੀਂ ਸਮਝ ਆਈ ਮੈਨੂੰ ਵੀ, ਮੈਨੂੰ ਲੱਗਦਾ ਹੋਰਾਂ ਨੂੰ ਵੀ ਨਹੀਂ ਆਉਂਦੀ ਹੋਣੀ। ਟਾਈਮ ਫਰੇਮ ਕੀ ਆ? ਹੁਣ ਮੈਂ 5 ਮਿੰਟ ਦਾ ਟਾਈਮ ਫਰੇਮ ਖੋਲ੍ਹਿਆ ICICI bank ਦਾ, ਮੇਰੇ ਕੋਲ ਸਕਰੀਨਸ਼ੋਟ ਪਿਆ। ਇਹਦੇ 'ਚ ਮੈਂ ਟਾਈਮ ਫਰੇਮ ਖੋਲ੍ਹਿਆ ਹੋਇਆ ਵਾ 5 ਮਿੰਟ ਦਾ। 5 ਮਿੰਟ ਦਾ ਟਾਈਮ ਫਰੇਮ ਖੋਲ੍ਹਿਆ, 10:15 ਵਜੇ ਪਹਿਲੀ ਕੈਂਡਲ ਬਣੀ। ਹੁਣ ਤੁਹਾਡੇ ਸਾਹਮਣੇ ਮੈਂ ਉਹ ਸਕਰੀਨਸ਼ੋਟ ਵੀ ਲਾਤਾ ਵੀਡੀਓ ਦੇ ਵਿੱਚ ਬਣੀ। ਹੁਣ ਦੇਖ ਲਓ, 9:15 ਤੇ ਪਹਿਲੀ ਕੈਂਡਲ ਬਣੀ, 9:16 ਤੇ ਦੂਜੀ। ਉਸ ਤੋਂ ਬਾਅਦ ਗਿਣਤੀ ਕਰ ਲਓ ਕਿ 10 ਵੱਜ ਕੇ 15 ਮਿੰਟ ਤੋਂ ਬਾਅਦ 53 ਸੈਕਿੰਡ, ਮਤਲਬ 10:16 ਦਾ ਟਾਈਮ ਆ, ਉੱਥੋਂ ਤੱਕ ਕਿੰਨੀਆਂ ਕੈਂਡਲਾਂ ਬਣੀਆਂ। ਆਪਾਂ ਕੁਆਂਟਿਟੀ ਤੁਹਾਡੇ ਗਿਣਤੀ ਤੁਹਾਡੇ ਸਾਹਮਣੇ ਕਰ ਦਿੰਦੇ ਹਾਂ। 1, 2, 3, 4, 5, 6, 7, 8, 9, 10, 11, 12, 13, 13 ਬਣ ਗਈਆਂ ਜੀ। ਹੁਣ ਇਹ ਆਪ ਹੀ ਦੇਖ ਲਓ, ਇਹ ਕੈਂਡਲਾਂ ਨੇ ਮੂਵਮੈਂਟ ਦਿਖਾਈ ਆ 5 ਮਿੰਟ 'ਚ ਵੀ ਮਾਰਕੀਟ 5-5 ਮਿੰਟ ਦੀ ਕੈਂਡਲ ਬਣਾ ਕੇ ਅਪ ਹੀ ਗਈ ਆ। ਕਲੀਅਰ? 5 ਮਿੰਟ 'ਚ ਕੀ ਮੂਵਮੈਂਟ ਆਈ ਆ, ਕਦੋਂ ਰੈੱਡ ਬਣੀ, ਕਦੋਂ ਗ੍ਰੀਨ ਬਣੀ, ਇਹ ਤੁਹਾਨੂੰ ਸਾਰਾ ਕੁਛ ਕੈਂਡਲਾਂ ਨੇ ਦੱਸਤਾ। 5 ਮਿੰਟ ਦਾ ਟਾਈਮ ਫਰੇਮ ਇਹ। ਉਸ ਤੋਂ ਬਾਅਦ ਆ ਜਾਓ ਤੁਸੀਂ 15 ਮਿੰਟ ਦੇ ਟਾਈਮ ਫਰੇਮ 'ਤੇ। 15 ਮਿੰਟ ਦੇ ਟਾਈਮ ਫਰੇਮ 'ਤੇ 10:15 ਤੋਂ 9:15 ਤੋਂ 10:15 ਵਜੇ ਤੱਕ ਬਣੀਆਂ ਚਾਰ ਕੈਂਡਲਾਂ। ਉਸ ਤੋਂ ਬਾਅਦ ਪੰਜਵੀਂ ਕੈਂਡਲ ਬਣੀ 10:16 ਤੇ ਬਣਦੀ ਪਈ ਆ, ਜੋ ਕਿ 10:30 ਵਜੇ ਤੱਕ ਕੰਪਲੀਟ ਹੋਊਗੀ। ਇਹ ਹੋ ਗਈਆਂ ਪੰਜ ਕੈਂਡਲਾਂ, 1, 2, 3, 4, 5। ਠੀਕ ਹੈ ਜੀ। ਹੁਣ ਇਹ ਤੁਹਾਨੂੰ ਟਾਈਮ ਫਰੇਮ ਦਾ ਇਹ ਹੈ ਕਿ ਇਹ ਕੈਂਡਲ ਬਣਾਊਗੀ ਜਿਹੜੀ, ਇਹ ਤੁਹਾਨੂੰ ਇੰਟਰਾਡੇ 'ਚ, ਮਤਲਬ ਕਿ ਸਵੇਰ ਤੋਂ ਲੈ ਕੇ ਦੁਪਹਿਰੇ 3:15 ਵਜੇ ਤੱਕ ਮਾਰਕੀਟ ਦੇਖਣੀ ਪੈਣੀ ਆ। ਉਹਦੇ ਵਿੱਚ ਤੁਹਾਡਾ ਜਦੋਂ ਐਂਟਰੀ ਬਣਦੀ ਆ, ਆਪਣੀ ਐਂਟਰੀ ਲਓ, ਪ੍ਰੋਫਿਟ ਬੁੱਕ ਕਰੋ ਅਤੇ ਚਲੇ ਜਾਓ। ਓਵਰ ਟਰੇਡਿੰਗ ਕਦੇ ਨਹੀਂ ਕਰਨੀ, ਕਦੇ ਨਹੀਂ ਕਰਨੀ। ਆਪਣਾ ਇਹ ਦੇਖੋ ਤੁਹਾਡਾ ਵਧੀਆ ਸੈਟਅਪ ਕਿੱਥੇ ਬਣਦਾ, ਤੁਸੀਂ ਬਸ ਉੱਥੇ ਐਂਟਰੀ ਲਓ। ਮੈਂ ਓਵਰ ਟਰੇਡਿੰਗ ਕਰਕੇ ਵੀ ਲੋਸ ਕੀਤਾ, ਮੈਨੂੰ ਚਾਰਟ ਪੈਟਰਨ ਨਹੀਂ ਸਮਝ ਆਏ, ਉਹ 'ਤੇ ਵੀ ਲੋਸ ਕੀਤਾ ਸੀ। ਮੈਨੂੰ ਟਾਈਮ ਫਰੇਮ ਨਹੀਂ ਸਮਝ ਆਇਆ, ਮੈਂ ਉਹ 'ਤੇ ਵੀ ਲੋਸ ਕੀਤਾ ਸੀ। ਹੁਣ ਉਹ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਚੀਜ਼ਾਂ ਸਮਝ ਲਓ ਬਸ। ਅੱਧੇ ਘੰਟੇ ਦਾ ਟਾਈਮ ਫਰੇਮ ਤੁਸੀਂ ਦੇਖ ਸਕਦੇ ਹੋ। ਅੱਧੇ ਘੰਟੇ ਦੇ ਟਾਈਮ ਫਰੇਮ ਦੇ ਵਿੱਚ 9:15 ਤੋਂ 10:15 ਵਜੇ ਤੱਕ ਦੋ ਕੈਂਡਲ ਬਣੀਆਂ। ਠੀਕ ਹੈ ਜੀ। ਹੁਣ ਇਹਦੇ 'ਚ ਇਹ ਆ ਕਿ ਅੱਧੇ ਅੱਧੇ ਘੰਟੇ 'ਚ ਮਾਰਕੀਟ ਦੀ ਮੂਵਮੈਂਟ ਕੀ ਸੀ, ਉਹ ਦਿਖਾਈ ਇਹਨੇ। ਅੱਧੇ ਘੰਟੇ 'ਚ ਪਹਿਲੀ ਕੈਂਡਲ ਗ੍ਰੀਨ ਬਣੀ, ਬੁਲਿਸ਼। ਹੁਣ ਇਹਦੇ 'ਚ ਸਾਰਾ ਸਿਸਟਮ ਇਹ ਆ, ਕਲੀਅਰ ਦੇਖ ਲਓ। ਅੱਧੇ ਘੰਟੇ ਵਾਲੀ ਮਾਰਕੀਟ ਦੇਖੀ ਆ, ਉਹਦੇ 'ਚ ਵੀ ਬੁਲਿਸ਼ ਆ।
15 ਮਿੰਟ ਵਾਲੀ ਵੀ ਦੇਖੀ ਆ, ਬੁਲਿਸ਼ ਆ। 5 ਮਿੰਟ ਵਾਲੀ ਦੇਖੀ, ਬੁਲਿਸ਼ ਆ। ਕਾਰਨ ਇਹ ਆ ਕਿ ਤੁਸੀਂ ਪ੍ਰੋਫਿਟ ਬੁੱਕ ਕਰਕੇ ਜਦੋਂ ਨਿਕਲਣਾ ਵਾ, ਕਿਹੜਾ ਟਾਈਮ ਫਰੇਮ ਵਰਤਣਾ, ਇਹ ਤੁਹਾਡੇ 'ਤੇ ਆ। ਹਮੇਸ਼ਾ ਸਾਨੂੰ ਇਹ ਹੁੰਦਾ ਕਿ ਸਾਡਾ ਕੈਪੀਟਲ, ਮੈਂ ਸ਼ੁਰੂ 2000 ਤੋਂ ਹੀ ਕੀਤਾ ਸੀ, ਕਿਉਂਕਿ ਜਦੋਂ ਨਵਾਂ ਆਉਂਦਾ ਕੋਈ ਸਿੱਖਣ, ਉਹਨੂੰ ਇਹ ਹੁੰਦਾ ਕਿ ਮੈਂ ਲੋਸ ਨਾ ਕਰ ਲਾਂ। ਡਰਨਾ ਨਹੀਂ ਕਦੇ, ਆਪਣੇ ਮਾਇੰਡ ਨੂੰ ਸੈੱਟ ਰੱਖੋ, ਘਬਰਾਉਣਾ ਨਹੀਂ। ਜੇ ਤੁਹਾਡੇ ਪੈਸੇ ਲੱਗ ਗਏ ਵੀ ਹੁਣੇ ਬਾਹਰ ਨਿਕਲ ਜਾ, ਹੁਣੇ ਬਾਹਰ ਨਿਕਲ ਜਾ, ਇੱਦਾਂ ਨਹੀਂ ਕਰਨਾ। ਤੁਸੀਂ ਆਪਣਾ ਸਟੋਪ ਲੋਸ ਲਾ ਕੇ ਰੱਖੋ, ਆਪਣਾ ਟਾਰਗੇਟ ਲਾ ਕੇ ਰੱਖੋ। ਜੇ ਤੁਹਾਡਾ ਸਟੋਪ ਲੋਸ ਹਿੱਟ ਹੁੰਦਾ, ਫਿਰ ਆਓ। ਮਾਰਕੀਟ ਉੱਪਰ ਥੱਲੇ ਕਰਦੀ ਹੈ, ਇਹ ਨਾ ਦੇਖੋ। ਸਟੋਪ ਲੋਸ ਹਿੱਟ ਹੁੰਦਾ, ਆ ਜਾਓ ਬਾਹਰ। ਪ੍ਰੋਫਿਟ ਬੁੱਕ ਹੁੰਦਾ, ਆ ਜਾਓ ਬਾਹਰ। ਲਾਲਚ ਵੀ ਨਹੀਂ ਕਰਨਾ, ਡਰਨਾ ਵੀ ਨਹੀਂ ਅਤੇ ਲਾਲਚ ਵੀ ਨਹੀਂ ਕਰਨਾ। ਇਹ ਚੀਜ਼ਾਂ ਆਪਣੇ ਦਿਮਾਗ 'ਚ ਬਿਠਾ ਕੇ ਰੱਖੋ। ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਇੱਕ ਹੋਰ ਸਮਝ ਲਓ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਨਹੀਂ ਸਮਝ ਆਊਗੀ, ਤੁਸੀਂ ਕਮੈਂਟ ਦੇ ਵਿੱਚ ਲਿਖਿਓ, ਉਹ ਤੁਹਾਡੇ ਕਨਸੈਪਟ ਕਲੀਅਰ ਕਰਾ ਦੂੰਗਾ ਮੈਂ। ਉਹ ਵੀ 15-20 ਵੀਡੀਓ ਦੇ ਵਿੱਚ ਸਭ ਕੁਛ ਕਲੀਅਰ ਕਰਾ ਦੂੰਗਾ ਤੁਹਾਨੂੰ। ਇਸ ਤੋਂ ਬਾਅਦ ਵੀਡੀਓ ਹੋਰ ਦੇਖਣ ਦੀ ਲੋੜ ਨਹੀਂ। ਲਾ ਕੇ ਵੀ 2-4 ਹਜ਼ਾਰ ਬਣਾ ਸਕਦੇ ਹੋ। ਇਹ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਸਮਝਾ ਦੂੰਗਾ, ਜਿੱਦਾਂ ਕਿ ਮੈਂ ਹੁਣ ਬਣਾ ਰਿਹਾ ਵਾਂ। ਅਤੇ ਹੁਣ ਬੇਨਤੀ ਇਹੀ ਆ ਸਭ ਨੂੰ, ਕਮੈਂਟ ਜ਼ਰੂਰ ਕਰਿਓ, ਆਪਣਾ ਸ਼ਹਿਰ ਦਾ ਨਾਂ, WhatsApp group 'ਚ ਜੁਆਇਨ ਹੋਣ ਲਈ ਜਾਂ Telegram 'ਤੇ ਜੁਆਇਨ ਹੋਣ ਲਈ ਆਪਣੇ ਨੰਬਰ ਜ਼ਰੂਰ ਛੱਡਿਓ ਕਮੈਂਟ ਦੇ ਵਿੱਚ। ਅਤੇ ਜੋ ਜੋ ਚੀਜ਼ਾਂ ਤੁਹਾਨੂੰ ਸਮਝ ਨਹੀਂ ਆ ਰਹੀਆਂ ਨਵੇਂ ਟਰੇਡਰ ਨੂੰ ਜਾਂ ਹੋਰਾਂ ਨੂੰ, ਉਹ ਮੈਨੂੰ ਕਮੈਂਟ 'ਚ ਲਿਖ ਦਿਓ, ਉਹ ਸਿੰਪਲ ਜਿਹੇ ਤਰੀਕੇ ਨਾਲ ਤੁਹਾਨੂੰ ਸਮਝਾ ਦੂੰਗਾ ਮੈਂ। ਹੁਣ ਤੁਹਾਨੂੰ ਕੈਂਡਲ ਚਾਰਟ ਆ ਜਿਹੜਾ ਹੈ, ਚਾਰਟ ਪੈਟਰਨ ਆਪਣਾ, ਸੋਰੀ, ਟਾਈਮ ਫਰੇਮ 15 ਮਿੰਟ ਦਾ, 10 ਮਿੰਟ ਦਾ, ਇਹ ਬਸ ਸਮਝ ਲਓ ਕਲੀਅਰ ਆ। 5 ਮਿੰਟ 'ਚ ਮਾਰਕੀਟ ਉੱਪਰ ਨੀਚੇ ਕਿੰਨੀ ਹੁੰਦੀ ਹੈ, ਹਰੇਕ ਕੈਂਡਲ 5 ਮਿੰਟ ਬਾਅਦ ਬਣੂਗੀ, ਉਹ 'ਚ ਹਰੇਕ ਕੈਂਡਲ 15 ਮਿੰਟ ਬਾਅਦ ਬਣੂਗੀ, ਫਿਰ ਉਸ ਤੋਂ ਬਾਅਦ ਅੱਧੇ ਘੰਟੇ ਵਾਲੇ 'ਚ ਹਰੇਕ ਕੈਂਡਲ ਅੱਧੇ ਘੰਟੇ ਬਾਅਦ ਬਣੂਗੀ। ਬਸ ਸਿੰਪਲ ਜਿਹੀਆਂ ਚੀਜ਼ਾਂ ਨੇ, ਸਿੰਪਲ ਜਿਹੇ ਤਰੀਕੇ ਨਾਲ, ਪੰਜਾਬੀ ਜੇ ਸਿੰਪਲ ਜਿਹੀ ਭਾਸ਼ਾ ਨਾਲ ਤੁਹਾਨੂੰ ਸਮਝਾਊਂਗਾ ਤਾਂ ਕਿ ਤੁਹਾਡੇ ਦਿਮਾਗ 'ਚ ਬੈਠ ਜਾਵੇ। ਕੋਈ ਮੈਂ ਉਹ ਸ਼ਬਦ ਵਰਤੂੰਗਾ ਹੀ ਨਹੀਂ ਜੋ ਕਿ ਟਰੇਡਿੰਗ ਦੇ ਵਿੱਚ ਵਰਤਦੇ ਨੇ, ਬਹੁਤ ਔਖੇ ਪ੍ਰਾਈਸ ਐਕਸ਼ਨ ਜੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਹੌਲੀ ਹੌਲੀ ਕਲੀਅਰ ਕਰਾਊਂਗਾ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਹੋ ਸਕੇ ਆਪਣੇ ਹੋਰ ਦੋਸਤਾਂ ਨੂੰ ਸ਼ੇਅਰ ਕਰੋ। ਜਿੱਦਾਂ ਜਿੱਦਾਂ ਮੈਨੂੰ ਇਹ ਚੀਜ਼ਾਂ ਤੁਹਾਡੇ ਕਮੈਂਟ ਆਈ ਗਏ, ਉੱਦਾਂ ਉੱਦਾਂ ਮੈਂ ਵੀਡੀਓ ਤਿਆਰ ਕਰਕੇ ਤੁਹਾਡੇ ਲਈ ਪਾਈ ਜਾਊਂਗਾ। ਸਤਿ ਸ਼੍ਰੀ ਅਕਾਲ।